ਬੜੇ ਸੋਹਣੇ ਬੜੇ ਮਿੱਠੇ ਵੇ ਕਹਿੰਦੇ ਵਾਅਦੇ ਵੇ ਮਿੱਤਰਾ, ਵੋਟਾਂ ਵਾਲੇ ਫੇਰ ਲੁੱਟਣ ਨੂੰ ਆ ਗਏ ਵੇ ਮਿੱਤਰਾ। ਜਿਵੇਂ ਹੰਸਰਾਜ ਨੇ ਹੁਣ ਕਹਿਤਾ ਵੀ ਤੁਹਾਨੂੰ ਧਰਨੇ ਨਹੀਂ ਲਾਉਣਾ ਪਊਗਾ ਮੁੜ ਕੇ ਜੇ ਮੈਂ ਆ ਗਿਆ, ਵੀ ਤੂੰ ਮੋਦੀ ਤੋਂ ਉੱਤੇ, ਤਾਂ ਮੈਨੂੰ ਤਾਂ ਜਿੱਥੇ ਘੇਰ ਲੈਂਦੇ ਉੱਥੇ ਮੈਨੂੰ ਬੋਲਣਾ ਪੈਂਦਾ ਕੁਛ ਨਾ ਕੁਛ।
ਫਿਰ ਬਾਪੂ ਜੀ, ਪੰਜਾਬ ਜੋੜੋ ਯਾਤਰਾ ਚੱਲ ਰਹੀ ਹੈ ਅਕਾਲੀਆਂ ਦੀ।
ਉਹ ਤਾਂ ਮੈਂ ਤੁਹਾਨੂੰ ਦੱਸ ਦਿੰਨਾ, ਪੌਣੇ ਗਾਤਰੇ ਸਾਰਾ ਦਿਨ ਝੂਠ ਬੋਲਣਾ, ਨਾਮ ਗੁਰਾਂ ਦਾ ਫੇਰ ਬਦਨਾਮ ਕਰਨਾ। ਇਹ ਬਾਦਲ ਦੇ ਕੰਮ ਵੇ ਪੁੱਠੇ, ਬੱਸਾਂ ਚਲਾਉਂਦਾ, ਹਾਏ ਬੱਸਾਂ ਚਲਾਉਂਦਾ ਪਾਣੀ 'ਚ, ਨਹੀਂ ਨਾਨਕ ਨੇ ਕਿਤੇ ਵੀ ਲਿਖਿਆ। ਕਹਿੰਦੇ ਝੂਠ ਗੁਰਬਾਣੀ 'ਚ, ਨਹੀਂ ਨਾਨਕ ਨੇ ਕਿਤੇ ਵੀ ਲਿਖਿਆ।
ਸਰਕਾਰ ਤਾਂ ਹੁਣ ਆਮ ਆਦਮੀ ਪਾਰਟੀ ਦੀ ਹੈ, ਇਹਦੇ ਬਾਰੇ ਕੀ ਖਿਆਲ ਹੈ?
ਮਾਨਾ ਵੇ ਸੁਣ ਮਾਨਾ, ਹੁਣ ਤਾਂ ਬਦਲ ਗਿਆ ਜ਼ਮਾਨਾ, ਲੈ ਕੇ ਵੋਟਾਂ ਸਾਨੂੰ ਦਿਲੋਂ ਭੁਲਾਤਾ ਵੇ ਮਿੱਤਰਾ, ਨਵੀਂ ਬਹੂ ਨੇ ਠੰਡਾ ਟੀਕਾ ਲਾਤਾ ਵੇ ਮਿੱਤਰਾ। ਵੋਟਾਂ ਕਿਸ ਨੂੰ ਪਾਈ ਜਾਨਾ, ਆਪਣਾ ਆਪ ਲਟਾਈ ਜਾਨਾ, ਵੱਡੇ ਵੱਡੇ ਕਰਨ ਘਟਾਲੇ ਲੱਗਦੇ ਮੈਨੂੰ ਚੋਰ ਵੇ। ਗੱਲ ਸੁਣ ਲਾ ਨਛੱਤਰਾ, ਬਦਲ ਪਾਰਟੀ ਹੋਰ ਵੇ, ਗੱਲ ਸੁਣ ਲਾ ਨਛੱਤਰਾ।
ਬਾਪੂ ਜੀ, ਧਰਨੇ 'ਚ ਰਹੇ ਹੋ ਸ਼ੰਭੂ ਤੇ ਖਨੌਰੀ, ਪੁਲਿਸ ਵਾਲਿਆਂ ਨਾਲ ਪੇਚਾ ਪਿਆ ਉੱਥੇ?
ਹਾਂ ਹਾਂ। ਨਹੀਂ, ਮੇਰਾ ਨਹੀਂ ਪਿਆ।
ਹੈ ਕਦੀ ਕੁੱਟਿਆ ਕੋਈ?
ਪੁਲਿਸ ਵਾਲਿਆਂ ਨੂੰ ਪਹਿਲਾਂ ਹੀ ਕੋਈ ਗੱਲ ਉਹੋ ਜਿਹੀ ਕਹਿਣਾ, ਉਹ ਹੱਸ ਖੁਸ਼ ਹੋ ਜਾਂਦੇ। ਜੱਟਾਂ ਦੇ ਪੁੱਤ ਆ ਗਏ ਦਿੱਲੀ ਰਾਸ਼ਨ ਪਾਣੀ ਲੈ ਕੇ, ਮੋਦੀ ਕਮਲੇ ਨੂੰ ਚੱਕ ਲੋ ਵਾਹਿਗੁਰੂ ਕਹਿ ਕੇ, ਮੋਦੀ ਕਮਲੇ ਨੂੰ। ਅਸੀਂ ਤਾਂ ਬੰਦੇ ਦਿਲ ਦੇ ਸੱਚੇ, ਵੋਟ ਪੰਜੇ ਨੂੰ, ਹਾਏ ਵੋਟ ਪੰਜੇ ਨੂੰ ਪਾਵਾਂਗੇ। ਜੇ ਕੈਪਟਨ ਨੂੰ ਰੁੱਸਾ ਲੈ ਗਈ ਕਿੱਥੇ ਭਾਲਣ ਜਾਵਾਂਗੇ, ਜੇ ਕੈਪਟਨ ਨੂੰ ਰੁੱਸਾ ਲੈ ਗਈ। ਡੇਢ ਸਾਲ ਬੀਤ ਗਿਆ ਸੱਜਣਾ ਨਸ਼ਾ ਬੰਦ ਨਾ ਹੋਇਆ, ਜਿਹਦੇ ਤੇ ਹੱਥ ਧਰ ਸਹੁੰ ਖਾਧੀ ਗੁਟਕਾ ਕਿੱਥੇ ਲਕੋਇਆ। ਮੈਂ ਨਾ ਰੇਡੀਓ, ਨਾ ਮੇਰੇ ਘਰੇ ਟੀਵੀ ਸੀ, ਨਾ ਟੇਪ, ਤੇ ਮੈਂ ਤੁਰੇ ਜਾਂਦੇ ਨੇ ਜਦੋਂ ਸੁਣਨਾ ਨਾ ਤੇ ਮੈਨੂੰ ਨਸ਼ਾ ਬਹੁਤ ਬੋਤਲ ਜਿੰਨਾ ਹੋ ਜਾਂਦਾ।
ਨਹੀਂ ਬਾਪੂ ਜੀ, ਸੁਣਦੇ ਤੁਸੀਂ ਹੋਰ ਤਰ੍ਹਾਂ ਦੇ ਗਾਉਂਦੇ ਸੀ, ਲਿਖਣ ਤੁਸੀਂ ਹੋਰ ਤਰ੍ਹਾਂ ਦੇ ਲੱਗ
ਰਾਜਨੀਤੀ ਦਾ ਵੀ ਲਿਖਣਾ ਪੈਂਦਾ ਫਿਰ ਕੁਛ ਨਾ ਕੁਛ। ਸਾਡੇ ਨਾਲ ਸੱਤਰ ਸਾਲ ਤੋਂ ਪਝੱਤਰ ਸਾਲ ਤੋਂ ਜਿਹੜੀ ਹੁੰਦੀ ਆਈ ਆ ਵੀ ਗੋਰੇ ਜਿਹੜੇ ਨਾ, ਜੇ ਕਿਸੇ ਦਾ ਪਸ਼ੂ ਕਮਜ਼ੋਰ ਹੁੰਦਾ ਸੀ ਉਹ ਉਹਦਾ ਚਲਾਨ ਕਰਦੇ, ਉਹਨੂੰ ਜੁਰਮਾਨਾ ਲਾਉਂਦੇ। ਜੇ ਕੋਈ ਜ਼ਿਆਦਾ ਪਸ਼ੂ ਨੂੰ ਤੰਦਰੁਸਤ ਰੱਖਦਾ, ਵਧੀਆ ਪਸ਼ੂ ਹੁੰਦਾ, ਉਹਦਾ ਉਹ ਇਨਾਮ ਵੀ ਦਿੰਦੇ।
ਇੱਥੇ ਚੰਗੇ ਨੂੰ ਤਾਂ ਨਾਮ ਕੀ ਦੇਣਾ, ਮਾੜੇ ਦੇ ਮਾੜੇ। ਸੌ ਸਾਲ ਅੰਗਰੇਜ਼ ਨੇ ਰਾਜ ਕੀਤਾ, ਮਰੇ ਕੁੱਤਾ ਤੇ ਹੁੰਦਾ ਸੀ ਕੇਸ ਭਾਈ। ਮਾੜੇ ਲੀਡਰਾਂ ਦੀ ਮਾੜੀ ਸੋਚਣੀ ਵੇ, ਪਹਿਲਾਂ ਸੋਚਿਆ ਵੰਡਣਾ ਦੇਸ਼ ਭਾਈ। ਇਸ ਵੰਡ ਵਿੱਚ ਦਸ ਲੱਖ ਲੋਕ ਮਰ ਗਏ, ਛੱਡੇ ਘਰ ਤੇ ਕਿਧਰੇ ਖੇਤ ਭਾਈ। ਮਸਾਂ ਜਾਨ ਬਚਾ ਕੇ ਦੇਸ਼ ਪਹੁੰਚੇ, ਭੁੱਖੇ ਕਈ ਦਿਨਾਂ ਦੇ ਪੇਟ ਭਾਈ।
ਹੂੰ
ਭੁੱਖਣ ਭਾਣੇ ਸਾਰਾ ਸਿਆਲ ਲੰਘਿਆ, ਮਸਾਂ ਆਇਆ ਮਹੀਨਾ ਚੇਤ ਭਾਈ।
ਹੂੰ
ਆਈ ਆਜ਼ਾਦੀ ਤੇ ਸਾਨੂੰ ਨਹੀਂ ਸੁੱਖ ਮਿਲਿਆ, ਪਿਆ ਘਰ ਘਰ ਵਿੱਚ ਕਲੇਸ਼ ਭਾਈ।
ਪੇਸ਼ ਭਾਈ, ਬਿਲਕੁਲ।
ਜੇ ਹੋ ਕੇ ਅੱਧ ਨੰਗੀ ਜੇ ਨੱਚਣ ਲੱਗੀ, ਜਿਹਨੂੰ ਆਖਦੇ ਬਾਲੜੀ ਵਰੇਸ ਭਾਈ। ਰੱਬ ਕਰਕੇ ਮਰੇ ਉਹ ਦਰਜੀ ਜਿਹਨੇ ਲਿਆ ਸੀ ਇਹਦਾ ਮੇਚ ਭਾਈ। ਕਦੇ ਵੇਖ ਘਟਾਲੇ ਨਹੀਂ ਘਬਰਾਉਂਦਾ, ਕਿੰਨਾ ਪ੍ਰਧਾਨ ਮੰਤਰੀ ਆ ਨੇਕ ਭਾਈ। ਦਿਨ ਰਾਤ ਬਚਾਉਂਦਾ ਦੋਸ਼ੀਆਂ ਨੂੰ, ਢਿੱਲੇ ਹੋਣ ਨਾ ਪੱਗ ਦੇ ਪੇਚ ਭਾਈ।
ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ bhullar tv ਦੇ ਨਾਲ। ਅਕਸਰ ਦੁਨੀਆ ਦੇ ਵਿੱਚ ਕਾਫੀ ਅਜਿਹੇ ਟੈਲੈਂਟ ਦੇਖਣ ਨੂੰ ਮਿਲਦੇ ਨੇ ਜਿਨ੍ਹਾਂ ਦੇ ਵਿੱਚ ਕੁਝ ਵੱਖਰਾ ਟੈਲੈਂਟ ਹੁੰਦਾ ਹੈ, ਵੱਖਰਾ ਅੰਦਾਜ਼ ਹੁੰਦਾ ਹੈ, ਵੱਖਰਾ ਹੀ ਗੁਣ ਹੁੰਦਾ ਹੈ। ਇਸ ਸਮੇਂ ਮੈਂ ਮੌਜੂਦ ਹਾਂ ਪਿੰਡ ਜਲਾਲਾਬਾਦ ਦੇ ਵਿੱਚ। ਉੱਥੋਂ ਦੇ ਇੱਕ ਬਜ਼ੁਰਗ ਸਾਡੇ ਨਾਲ ਮੌਜੂਦ ਨੇ। ਬਜ਼ੁਰਗ ਨੂੰ ਸ਼ੌਂਕ ਅਵੱਲਾ ਜਿਹਾ ਹੀ ਪਿਆ ਹੋਇਆ ਹੈ। ਕਿਸੇ ਨੂੰ ਸ਼ੌਂਕ ਨਸ਼ਿਆਂ ਦਾ, ਕਿਸੇ ਨੂੰ ਬਦਮਾਸ਼ੀ ਦਾ, ਵੱਲੇ ਵੱਲੇ ਸ਼ੌਂਕ ਨੇ, ਕਿਸੇ ਨੂੰ ਗਾਉਣ ਦਾ। ਬਜ਼ੁਰਗਾਂ ਨੂੰ ਜਿਹੜਾ ਸ਼ੌਂਕ ਪਿਆ ਬੜਾ ਅਵੱਲਾ ਸ਼ੌਂਕ ਹੈ। ਉਮਰ ਦੇ ਹਿਸਾਬ ਦੇ ਨਾਲ ਜੇ ਗੱਲ ਕਰੀਏ ਤਾਂ ਗੱਲਾਂ ਵੀ ਸੱਚੀਆਂ ਨੇ, ਜੋ ਲਿਖਦੇ ਨੇ ਉਹ ਵੀ ਸੱਚ ਹੈ। ਜਾਣੂ ਹੋਵਾਂਗੇ ਅੱਜ ਇਹਨਾਂ ਦੇ ਨਾਲ ਕਿ ਕਦੋਂ ਤੋਂ ਇਹ ਸ਼ੌਂਕ ਪੈਂਦਾ, ਕਿਵੇਂ ਇਹਨਾਂ ਨੂੰ ਪਛਾਣ ਹੁੰਦੀ ਹੈ ਕਿ ਇਹਨਾਂ ਕੋਲੇ ਟੈਲੈਂਟ ਹੈ ਤੇ ਗਾਉਂਦੇ ਕੀ ਨੇ, ਉਹ ਵੀ ਤੁਹਾਡੇ ਰੂਬਰੂ ਕਰਾਂਗੇ। ਚੱਲਦੀ ਚੱਲਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀ ਚੱਲਿਓ। ਜੇ ਨਵੇਂ ਜੁੜੇ ਹੋ ਚੈਨਲ ਦੇ ਨਾਲ ਫੋਲੋ ਕਰ ਲਿਓ ਸਾਡੇ ਚੈਨਲ ਨੂੰ। ਸਭ ਤੋਂ ਪਹਿਲਾਂ ਤਾਂ ਬਜ਼ੁਰਗੋ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ੍ਰੀ ਅਕਾਲ ਜੀ।
ਬਜ਼ੁਰਗੋ, ਨਾਂ ਕੀ ਹੈ ਤੁਹਾਡਾ?
ਮੇਰਾ ਨਾਂ ਠਾਣਾ ਸਿੰਘ ਜਲਾਲਾਬਾਦ।
ਠਾਣਾ ਸਿੰਘ ਜਲਾਲਾਬਾਦ ਜੀ, ਇਸ ਨਾਮ ਨਾਲ ਜਾਣੇ ਜਾਂਦੇ ਹੋ।
ਹਾਂਜੀ ਹਾਂਜੀ ਹਾਂਜੀ
ਮੈਨੂੰ ਇੱਕ ਚੀਜ਼ ਦੱਸੋ, ਵਧੀਆ ਲਿਖਦੇ ਹੋ, ਵਧੀਆ ਗਾਉਂਦੇ ਹੋ, ਇਹ ਕਿੱਥੋਂ ਸ਼ੌਂਕ ਪਿਆ?
ਹਾਂਜੀ ਹਾਂਜੀ। ਇਹ ਮੈਨੂੰ ਬਚਪਨ ਤੋਂ ਹੀ ਸੀਗਾ, ਚੰਗੀਆਂ ਚੀਜ਼ਾਂ ਸੁਣਨ ਦਾ ਸ਼ੌਂਕ ਸੀਗਾ।
ਬਚਪਨ ਤੋਂ ਸ਼ੌਂਕ ਪਿਆ। ਹਾਂ, ਚੰਗੀਆਂ ਚੀਜ਼ਾਂ।
ਤੇ ਜਿਵੇਂ ਛਣਕਾਟਾ ਪੈਂਦਾ ਗਲੀ ਗਲੀ, ਮੇਰੀ ਐਸੀ ਝਾਂਜਰ ਛਣਕੇ, ਹਨਾ, ਚਿੱਟੀਆਂ ਕਪਾਹ ਦੀਆਂ ਫੁੱਟੀਆਂ ਮਾਏ ਨੀ ਪੱਟ ਹਰੇ ਹਰੇ, ਤੇ ਲੱਕ ਹਿੱਲੇ ਮਜਾਜਣ ਜਾਂਦੀ ਦਾ।
ਅੱਛਾ ਜੀ, ਅੱਛਾ ਜੀ, ਅੱਛਾ ਜੀ, ਓਕੇ ਜੀ।
ਤੇ ਮੁੜ ਤੇ ਮੰਨ ਕੇ ਚੰਗੇ ਚੰਗੇ ਗਾਇਕਾਂ ਦੇ ਗੀਤ ਸੁਣਨ ਦਾ ਸ਼ੌਂਕ ਸੀਗਾ।
ਸ਼ੌਂਕ ਸੀਗਾ, ਉੱਥੋਂ ਸ਼ੌਂਕ ਪਿਆ।
ਉਹ ਉਹ ਮੇਰੇ ਦਿਲ 'ਚ ਸੀਗਾ। ਮੈਨੂੰ ਨਾ, ਮੈਂ ਨਾ ਰੇਡੀਓ, ਨਾ ਮੇਰੇ ਘਰੇ ਟੀਵੀ ਸੀ, ਨਾ ਟੇਪ।
ਹੂੰ ਹੂੰ
ਤੇ ਮੈਂ ਤੁਰੇ ਜਾਂਦੇ ਨੇ ਜਦੋਂ ਸੁਣਨਾ ਨਾ, ਤੇ ਮੈਨੂੰ ਨਸ਼ਾ ਬਹੁਤ ਬੋਤਲ ਜਿੰਨਾ ਹੋ ਜਾਂਦਾ ਸੀ।
ਅੱਛਾ।
ਤੇ ਉਹ ਗੱਲ ਮੇਰੇ ਦਿਮਾਗ 'ਚੋਂ ਨਿਕਲਦੀ ਨਹੀਂ ਸੀ ਜਦੋਂ ਮੈਂ ਸੁਣ ਲੈਂਦਾ ਸੀ।
ਹੂੰ ਨਸ਼ਾ ਹੋਣ ਲੱਗ ਪੈਂਦਾ ਸੀ।
ਠੀਕ ਹੈ ਨਾ? ਹਾਂ ਵੀ ਮੇਰੇ ਦਿਲ 'ਚ ਵਸ ਜਾਂਦੀ ਉਹ ਚੀਜ਼।
ਹੂੰ
ਤੇ ਮੈਂ ਬਾਹਰ ਖੇਤੀ ਬੰਨੀ ਜਦੋਂ ਨਹਿਰਾਂ ਦਾ ਪਾਣੀ ਲਾਉਣਾ, ਮੋਟਰਾਂ ਦਾ ਲਾਉਣਾ, ਹਲ ਵਾਹੁਣਾ, ਉਹ ਚੀਜ਼ਾਂ ਮੈਂ ਗਾਉਣੀਆਂ।
ਹੂੰ ਹੂੰ ਓਕੇ। ਨਹੀਂ ਬਾਪੂ ਜੀ, ਸੁਣਦੇ ਤੁਸੀਂ ਹੋਰ ਤਰ੍ਹਾਂ ਦੇ ਗਾਉਂਦੇ ਸੀ, ਲਿਖਣ ਤੁਸੀਂ ਹੋਰ ਤਰ੍ਹਾਂ ਦੇ ਲੱਗ ਪਏ, ਇਹ ਕੀ ਚੱਕਰ?
ਲਿਖਣ ਫਿਰ ਉਹ ਇਨਕਲਾਬ ਆ ਗਿਆ ਨਾ, ਹੁਣ ਉਮਰ ਪਿਛਲੀ ਆ ਗਈ।
ਉਮਰ ਪਿਛਲੀ ਆ ਗਈ,
ਹਾਂ, ਨਹੀਂ ਅੱਜ ਵੀ ਮੈਂ ਗੀਤ ਉਹੋ ਜਿਹੇ ਲਿਖ ਸਕਦਾ, ਮੇਰੇ ਕੋਲ ਹੈਗੀਆਂ ਚੀਜ਼ਾਂ।
ਹੁਨਰ ਹੈ।
ਹਾਂ, ਤੇ ਉਹ ਦੂਜਾ ਵੀ ਜਿਵੇਂ ਜਵਾਨੀ ਦੀ ਉਮਰ 'ਚ ਉਹੋ ਜਿਹੀਆਂ ਚੀਜ਼ਾਂ ਲਿਖੀਆਂ ਜਾਂਦੀਆਂ ਕਈ ਗੱਲਾਂ ਜਿਵੇਂ, ਪਰ ਫਿਰ ਵੀ ਉਹਦੇ ਸੱਚ ਮੈਥੋਂ ਲਿਖਿਆ ਜਾਂਦਾ, ਹਾਂ।
ਮੈਂ ਚਾਹੂੰਗਾ ਆਪਾਂ ਸੁਣਾਈਏ ਕੁਛ ਦਰਸ਼ਕਾਂ ਨੂੰ। ਹੂੰ ਸੱਚ ਲਿਖਿਆ ਜਾਂਦਾ। ਮੈਂ ਚਾਹੂੰਗਾ ਆਪਾਂ ਦਰਸ਼ਕਾਂ ਨੂੰ ਕੁਝ ਸੁਣਾਈਏ।
ਤੇ ਜਿਵੇਂ ਕਿ ਦੂਜਾ ਆਹ ਹੈਗਾ, ਪਾ ਕੇ ਯਾਰੀਆਂ ਕਦੇ ਕਿਸੇ ਦਾ ਘਰ ਨਹੀਂ ਪਾੜੀ ਦਾ, ਸੋਹਣੀ ਵੇਖ ਜਨਾਨੀ ਵੇ ਸੱਜਣਾ ਦਿਲ ਨਹੀਂ ਸਾੜੀ ਦਾ। ਠੀਕ ਹੈ ਨਾ?
ਹੂੰ ਮਤਲਬ ਲਿਖਦੇ ਰਹੇ ਹੋ।
ਆ ਮੇਰੇ ਲਿਖੇ ਭਰੇ ਪਏ ਕਿਤੇ ਕਾਪੀਆਂ।
ਇੱਕ ਰਾਜਨੀਤੀ ਦਾ ਇੱਕ ਦੌਰ ਚੱਲ ਰਿਹਾ, ਰਾਜਨੀਤੀ ਵਿੱਚ ਕਾਫੀ ਖੂਬੇ ਲੱਗਦੇ ਹੋ।
ਰਾਜਨੀਤੀ ਦਾ ਵੀ ਲਿਖਣਾ ਪੈਂਦਾ ਫਿਰ ਕੁਛ ਨਾ ਕੁਛ। ਸਾਡੇ ਨਾਲ ਸੱਤਰ ਸਾਲ ਤੋਂ ਪਝੱਤਰ ਸਾਲ ਤੋਂ ਜਿਹੜੀ ਹੁੰਦੀ ਆਈ ਆ ਕਿ ਨਹੀਂ, ਮਤ ਕੇ ਜਿਹੜੇ ਗੋਰੇ ਸਰਕਾਰਾਂ ਦੇ ਟੌੜ ਸੀਗੇ, ਰਾਜ ਭਾਗ ਉਹਨਾਂ ਦੇ ਹੱਥ ਆ, ਠੀਕ ਆ ਨਾ?
ਹੂੰ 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 ਮੈਂ ਚਾਹੁੰਦਾ ਆਪਾਂ ਕੁਝ ਰਾਜਨੀਤੀ ਵਾਲਾ ਸੁਣਾਈਏ।
ਰਾਜਨੀਤੀ ਦਾ ਅੰਦਾਜ਼ ਨਾਲ ਵੀ ਹੁਣ ਵੋਟਾਂ ਆ ਗਈਆਂ, ਵੋਟਾਂ ਲੈ ਕੇ ਕੀ ਕਰਦੇ ਆ ਵੀ ਵੱਡੇ ਵੱਡੇ ਵਾਅਦੇ, ਜਿਵੇਂ ਹੰਸਰਾਜ ਨੇ ਹੁਣ ਕਹਿਤਾ ਵੀ ਤੁਹਾਨੂੰ ਧਰਨੇ ਨਹੀਂ ਲਾਉਣਾ ਪਊਗਾ ਮੁੜ ਕੇ ਜੇ ਮੈਂ ਆ ਗਿਆ, ਵੀ ਤੂੰ ਮੋਦੀ ਤੋਂ ਉੱਤੇ ਰਹਿਣਾ ਤਾਂ ਥੱਲੇ ਹੀ ਆ ਨਾ, ਤੇ ਤੇਰੇ ਵਰਗੇ ਤਾਂ ਉਹਦੇ ਕੋਲੇ ਵਾਧੂ ਹੋਣੇ, ਤੇਰੀ ਸੁਣੂਗਾ ਉਹ?
ਹੂੰ ਹੂੰ ਵੱਡੇ ਵੱਡੇ। ਹੂੰ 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 ਬਿਲਕੁਲ।
ਨਹੀਂ ਸੁਣੂਗਾ ਉਹ, ਹਨਾ?
ਹੂੰ ਕੀ ਲਿਖਿਆ ਜਾ?
ਤੂੰ ਸਾਨੂੰ ਇਹ ਗੱਲ ਨਾ ਕਹਿ ਵੀ ਲਾਰੇ ਨਾ ਲਾ, ਹਨਾ?
ਹੂੰ ਲਿਖਿਆ ਕੀ ਹੈ ਇਹਦੇ ਤੇ?
ਉਹ ਲਿਖਿਆ ਗਿਆ ਮੈਥੋਂ, ਬੜੇ ਸੋਹਣੇ ਬੜੇ ਮਿੱਠੇ ਵੇ ਕਹਿੰਦੇ ਵਾਅਦੇ ਵੇ ਮਿੱਤਰਾ, ਵੋਟਾਂ ਵਾਲੇ ਫੇਰ ਲੁੱਟਣ ਨੂੰ ਆ ਗਏ ਵੇ ਮਿੱਤਰਾ। ਇਹ ਕਾਹਦੀਆਂ ਵੋਟਾਂ ਵੇ ਸਾਰੀ ਹੇਰਾ ਫੇਰੀ ਐ, ਸਦਾ ਤੜਫਦੀ ਰਹਿੰਦੀ ਇਹ ਜਿੰਦ ਸੱਜਣਾ ਤੇਰੀ ਐ। ਲੈ ਕੇ ਵੋਟਾਂ ਸਾਨੂੰ ਦਿਲੋਂ ਭੁਲਾ ਗਏ ਵੇ ਮਿੱਤਰਾ, ਵੋਟਾਂ ਵਾਲੇ ਫੇਰ ਲੁੱਟਣ ਨੂੰ ਆ ਗਏ ਵੇ ਮਿੱਤਰਾ। ਰੱਬ ਨੇ ਬਣਾਏ ਬੰਦੇ ਤੇ ਬੁੜੀਆਂ ਨਾਲੋਂ ਮਾੜੇ ਵੇ, ਕਰ ਕਰ ਝੂਠੇ ਵਾਅਦੇ ਦਿਲ ਤਾਂ ਸਾਡੇ ਸਾੜੇ ਵੇ।
ਹੂੰ ਹੂੰ
ਗੱਲੀ ਬਾਤੀ ਪੰਜ ਸਾਲ ਫੇਰ ਲੰਘਾ ਗਏ ਵੇ ਮਿੱਤਰਾ, ਵੋਟਾਂ ਵਾਲੇ ਫੇਰ ਲੁੱਟਣ ਨੂੰ ਆ ਗਏ ਵੇ ਮਿੱਤਰਾ। ਸਾਡਾ ਖੂਨ ਪਸੀਨਾ ਹਰਦਮ ਵਗਦਾ ਰਹਿੰਦਾ ਵਾ, ਇਹਨਾਂ ਦਾ ਤਾਂ ਦਾਅ ਲੁੱਟਣ ਨੂੰ ਲੱਗਦਾ ਹੀ ਰਹਿੰਦਾ ਵਾ।
ਹੂੰ
ਦੇਸ਼ ਮੇਰੇ ਨੂੰ ਲੁੱਟ ਲੁੱਟ ਕਹਿੰਦੇ ਖਾ ਗਏ ਵੇ ਮਿੱਤਰਾ, ਵੋਟਾਂ ਵਾਲੇ ਫੇਰ ਲੁੱਟਣ ਨੂੰ ਆ ਗਏ ਵੇ ਮਿੱਤਰਾ। ਇਹ ਨਾਨਕ ਦੀ ਧਰਤੀ ਤੇ ਚੋਰਾਂ ਦਾ ਟੋਲਾ ਵੇ, ਸੱਚ ਕਦੇ ਨਹੀਂ ਦੱਸਦੇ ਸਾਥੋਂ ਰੱਖਦੇ ਓਹਲਾ ਵੇ। ਵੇਖ ਠਾਣਿਆਂ ਦੁੱਧ ਤੋਂ ਮਲਾਈ ਲਾਹ ਗਏ ਵੇ ਮਿੱਤਰਾ, ਵੋਟਾਂ ਵਾਲੇ ਫੇਰ ਲੁੱਟਣ ਨੂੰ ਆ ਗਏ ਵੇ ਮਿੱਤਰਾ। ਬੜੇ ਸੋਹਣੇ ਬੜੇ ਮਿੱਠੇ ਵੇ ਕਹਿੰਦੇ ਵਾਅਦੇ ਵੇ ਮਿੱਤਰਾ, ਵੋਟਾਂ ਵਾਲੇ ਫੇਰ ਲੁੱਟਣ ਨੂੰ ਆ ਗਏ ਵੇ ਮਿੱਤਰਾ।
ਹੂੰ ਬਾਪੂ ਲਿਖਦੇ ਹੋ, ਪਿੰਡ ਦੇ ਵਿੱਚ ਪਤਾ ਹੈ
ਸਾਰੇ ਹਾਂਜੀ ਜਾਣ
ਸੱਥ ਲੱਗਦੀ ਹੈ?
ਸੱਥ ਲੱਗਦੀ ਹੈ ਕਿਤੇ?
ਤੇ ਮੈਨੂੰ ਤਾਂ ਜਿੱਥੇ ਘੇਰ ਲੈਂਦੇ ਉੱਥੇ ਮੈਨੂੰ ਬੋਲਣਾ ਪੈਂਦਾ ਕੁਛ ਨਾ ਕੁਛ।
ਫਿਰ ਸੁਣਾਉਣੇ ਇਹੀ ਪੈਂਦੇ ਆ ਤੁਹਾਨੂੰ ਹੈ?
ਮੇਰੇ ਕੋਲ ਸਾਰੇ ਤਰ੍ਹਾਂ ਦੇ ਨਸ਼ਿਆਂ ਦੇ ਵਿਰੁੱਧ, ਲੜਕੀ ਕੀ ਆ, ਹਰ ਤਰ੍ਹਾਂ ਦੀ ਚੀਜ਼ ਆ।
ਹੂੰ ਹਰ ਤਰ੍ਹਾਂ ਦੀ ਚੀਜ਼ ਹੈ।
ਹਾਂ,
ਬਾਪੂ ਜੀ, ਜਿਵੇਂ ਮਤਲਬ ਰਾਜਨੀਤੀ ਨੂੰ ਜ਼ਿਆਦਾ ਪਹਿਲ ਦਿੱਤਾ, ਇਸ ਤੋਂ ਇਲਾਵਾ ਕੁਝ ਹੋਰ ਲਿਖਿਆ?
ਸ਼ੇਰ ਤਾਂ ਤੇ ਮੇਰੇ ਕਾਫੀ ਵੱਡੇ ਵੱਡੇ ਲਿਖੇ ਹੋਏ ਆ।
ਹੂੰ ਮੈਂ ਚਾਹੁੰਦਾ ਆਪਾਂ ਜੇ ਰਾਜਨੀਤੀ ਤੇ ਹੋਰ ਵੀ ਕੁਝ ਲਿਖਿਆ, ਗਾਣਾ ਆਪਾਂ ਇੱਕ ਅੱਧਾ ਸੁਣਾਈਏ।
ਸ਼ੇਰ ਸੁਣਾ ਦੇਣਾ ਵੀਹ ਲਾਈਨਾਂ ਦਾ।
ਵੀਹ ਲਾਈਨਾਂ ਦਾ।
ਹਾਂ, ਸੰਨ ਸੰਤਾਲੀ ਤੋਂ ਲਾ ਕੇ ਜੋ ਸਾਡੇ ਨਾਲ ਬੀਤਿਆ।
ਹੂੰ ਸੁਣਾ ਦਿਓ।
ਸਾਡੇ ਘਰਾਂ 'ਚ ਇੱਥੇ ਬਜ਼ੁਰਗ ਸੀਗਾ, ਉਹਦਾ ਸੰਨ ਸੰਤਾਲੀ ਤੋਂ ਪਹਿਲਾਂ ਵਿਆਹ ਹੋਇਆ ਸੀ।
ਹੂੰ ਹੂੰ
ਗੱਡਿਆਂ ਤੇ ਬਰਾਤ ਜਾਂਦੀ ਸੀ ਉਦੋਂ, ਤੇ ਉਹ ਜਦੋਂ ਵਿਆਹੁਣ ਗਿਆ, ਬੱਗਿਆਂ ਨੇ ਜਾਣਾ ਸੀ, ਕਾਫੀ ਦੂਰ ਸੀ।
ਹੂੰ ਹੂੰ ਹੂੰ
ਰਾਤ ਨੂੰ ਗੱਡੇ ਲੈ ਕੇ ਤੁਰ ਪਏ, ਲਾਲਟਣਾ ਹੇਠਾਂ ਬੱਧੀਆਂ ਹੁੰਦੀਆਂ ਸੀ, ਤੇ ਰਾਹ 'ਚ ਪਤਾ ਨਹੀਂ ਲੱਗਾ ਕਤੂਰਾ ਆ ਗਿਆ।
ਹੂੰ ਹੂੰ
ਤੇ ਗੋਰਿਆਂ ਦਾ ਰਾਜ ਸੀਗਾ, ਤੇ ਤੜਕੇ ਨੂੰ ਰੌਲਾ ਪੈ ਗਿਆ ਵੀ ਕੋਈ ਕਤੂਰਾ ਮਾਰ ਗਿਆ, ਤੇ ਉਹ ਪਿੰਡ ਇਕੱਠਾ ਹੋ ਗਿਆ।
ਅੱਛਾ ਜੀ।
ਹੌਲੀ ਹੌਲੀ ਪਤਾ ਲੱਗਾ ਵੀ ਉਦੋਂ ਕਿਹੜਾ ਟ੍ਰੈਫਿਕ ਜ਼ਿਆਦਾ ਸੀ, ਵੀ ਰਾਤ ਬਰਾਤ ਲੰਘੀ ਆ।
ਹੂੰ ਹੂੰ ਹੂੰ
ਤੇ ਜਦੋਂ ਉਹ ਬਰਾਤ ਮੁੜ ਕੇ ਆਈ ਤਾਂ ਪੁਲਿਸ ਨੇ ਘੇਰ ਲਈ ਵੀ ਆਹ ਥੋਥੋਂ ਕਤੂਰਾ ਮਰਿਆ।
ਹੂੰ ਅੱਛਾ ਜੀ।
ਤੇ ਅੱਜ ਅੱਜ ਸਾਡੀਆਂ ਸਰਕਾਰਾਂ ਬੰਦਾ ਮਰਿਆ ਪਿਆ ਹੁੰਦਾ ਕੋਲ ਦੀ ਤੁਰੇ ਜਾਂਦੇ।
ਬਿਲਕੁਲ।
ਤੇ ਜਿਵੇਂ ਕੱਲ੍ਹ ਦੀ ਵੀਡੀਓ ਇੱਕ ਆਈ ਸੀਗੀ ਅੰਮ੍ਰਿਤਸਰ ਤੋਂ ਵੀ ਇਨਸਾਨੀਅਤ ਮਰ ਚੁੱਕੀ ਆ, ਲਾਸ਼ ਪਈ ਸੀ, ਲੋਕ ਤੁਰੇ ਜਾਂਦੇ।
ਹੂੰ ਅੱਛਾ ਜੀ।
ਹਾਂ, ਤੇ ਉਹਦੇ ਤੋਂ ਮੈਥੋਂ ਲਿਖਿਆ ਗਿਆ ਗੀਤ ਵੀ ਗੋਰੇ ਜਿਹੜੇ ਨਾ, ਜੇ ਕਿਸੇ ਦਾ ਪਸ਼ੂ ਕਮਜ਼ੋਰ ਹੁੰਦਾ ਸੀ ਉਹ ਉਹਦਾ ਚਲਾਨ ਕਰਦੇ, ਉਹਨੂੰ ਜੁਰਮਾਨਾ ਲਾਉਂਦੇ।
ਹੂੰ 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 ਹੂੰ
ਜੇ ਕੋਈ ਜ਼ਿਆਦਾ ਪਸ਼ੂ ਨੂੰ ਤੰਦਰੁਸਤ ਰੱਖਦਾ ਹੀ, ਵਧੀਆ ਪਸ਼ੂ ਹੁੰਦਾ, ਉਹਦਾ ਉਹ ਇਨਾਮ ਵੀ ਦਿੰਦੇ।
ਹੂੰ
ਇੱਥੇ ਚੰਗੇ ਨੂੰ ਤਾਂ ਇਨਾਮ ਕੀ ਦੇਣਾ, ਮਾੜੇ ਦੇ ਮਾੜੇ ਮਾੜਾ ਹੀ ਸਮਝ ਮਤਲਬ ਕਿ ਲਈ ਖੋਹਦੇ ਆ ਚੰਗੇ ਵਾਲੇ ਤੋਂ ਵੀ ਤੇ ਮਾੜੇ ਵਾਲੇ ਤੋਂ।
ਹੂੰ ਬਿਲਕੁਲ।
ਉਹਨਾਂ ਦਾ ਰਾਜ ਭਾਗ ਹੋਰ ਸੀਗਾ।
ਹੂੰ
ਜਿਵੇਂ ਇੱਕ ਮੇਰਾ ਦੋਸਤ ਆ, ਉਹਦੀ ਗੁੱਡੀ ਵਿਆਹੀ ਆ ਉੱਥੇ ਦੂਜਾ ਇੰਗਲੈਂਡ।
ਅੱਛਾ ਜੀ।
ਗੁੱਡੀ ਕੋਲੇ ਚਲਾ ਗਿਆ, ਪੜ੍ਹਿਆ ਲਿਖਿਆ ਬਹੁਤ ਆ, ਉਹਦੀ ਇੱਧਰ ਸਵਾ ਕੁ ਲੱਖ ਤਨਖਾਹ ਸੀਗੀ।
ਅੱਛਾ ਜੀ।
ਫਿਰ ਉਹਨੇ ਫੈਕਟਰੀ ਲਾ ਲਈ, ਫੈਕਟਰੀ ਲਾ ਲਈ ਗੋਬਿੰਦਗੜ੍ਹ।
ਹੂੰ
ਤੇ ਜਦੋਂ ਪਹਿਲੀ ਵਾਰੀ ਬਾਦਲ ਬਣਿਆ ਉਦੋਂ ਚਲਾ ਗਿਆ, ਸਾਰੇ ਫੈਕਟਰੀਆਂ ਵਾਲੇ ਇਕੱਠੇ ਕਰ ਲਏ, ਆਂਹਦਾ ਵੀ ਮੈਨੂੰ ਸਾਲ ਦਾ ਦੋ ਸੌ ਕਰੋੜ ਦਿਆ ਕਰ।
ਹੂੰ ਅੱਛਾ ਜੀ।
ਤੇ ਉਹ ਚੱਲ ਮੰਨ ਗਏ, ਉਹਨਾਂ ਨੇ ਸਾਲ ਦਾ ਦੋ ਸੌ ਕਰੋੜ ਦੇਣ ਲੱਗ ਗਏ।
ਹੂੰ
ਜਦ ਦੂਜੀ ਵਾਰੀ ਫੇਰ ਬਣ ਗਿਆ, ਆਂਹਦਾ ਵੀ ਦੋ ਸੌ ਥੋੜ੍ਹਾ, ਚਾਰ ਸੌ ਦਿਆ ਕਰ।
ਅੱਛਾ ਜੀ।
ਉੱਥੇ ਜਦੋਂ ਇਮਾਨਦਾਰ ਲੋਕ ਸੀਗੇ ਜਿਹੜੇ, ਤੇ ਉਹ ਉਹਨਾਂ ਨੇ ਫਿਰ ਫੈਕਟਰੀਆਂ ਬੰਦ ਕਰ ਦਿੱਤੀਆਂ।
ਹੂੰ ਹੂੰ
ਤੇ ਉਹ ਮਰ ਕੇ ਉਹਨੇ ਵੀ ਫੈਕਟਰੀ ਚੱਕਤੀ। ਫਿਰ ਉਹ ਕੁੜੀ ਕੋਲੇ ਗਿਆ ਇੰਗਲੈਂਡ, ਪੜ੍ਹਿਆ ਲਿਖਿਆ ਸੀ, ਉਹਨਾਂ ਦੇ ਹਸਪੀਟਲ ਗਿਆ।
ਹੂੰ ਹੂੰ
ਜਦੋਂ ਹਸਪੀਟਲ ਗਿਆ ਤੇ ਜਿਹੜੀ ਉਹ ਆਪਣੇ ਹੁੰਦੀ ਆ ਗੱਡੀ ਹਸਪਤਾਲ ਵਾਲੀ, ਤੇ ਉਹਦੇ 'ਚ ਇੱਕ ਬਜ਼ੁਰਗ ਆਇਆ, ਤੇ ਗੱਡੀ ਦੇ ਵਿੱਚ ਨਾਲ ਹੀ ਇੱਕ ਕੁੱਤਾ ਆਇਆ।
ਹੂੰ ਹੂੰ ਅੱਛਾ ਜੀ।
ਉਹ ਫਿਕਰ 'ਚ ਪੈ ਗਿਆ ਵੀ ਇਹ ਬੰਦਿਆਂ ਦਾ ਹਸਪਤਾਲ ਆ, ਕੁੱਤਾ ਕਿਉਂ ਹੈ?
ਹੂੰ
ਰਾਤ ਨੂੰ ਸੋਚਦਾ ਰਿਹਾ, ਵੱਡੀ ਰਾਤ ਸੁੱਤਾ, ਤੇ ਤੜਕੇ ਨੂੰ ਉਹਦੀ ਲੜਕੀ ਜਦੋਂ ਉਹਦੇ ਵੱਲ ਝਾਕੀ, ਆਂਦੀ ਡੈਡੀ ਤੇਰੀਆਂ ਅੱਖਾਂ ਲਾਲ ਆ, ਕੀ ਗੱਲ ਆ? ਉਹ ਆਂਦਾ ਵੀ ਤੁਹਾਡੇ ਹਸਪਤਾਲ 'ਚ ਕੱਲ੍ਹ ਮੈਂ ਆਹ ਚੀਜ਼ ਵੇਖੀ ਵੀ ਇੱਕ ਬਜ਼ੁਰਗ ਆ, ਨਾਲ ਕੁੱਤਾ ਆ।
ਹੂੰ
ਤੇ ਐਂਬੂਲੈਂਸ 'ਚ। ਤੇ ਵੀ ਮੁੜ ਕੇ ਦੂਜਾ ਵੀ ਮੈਨੂੰ ਉਹਦਾ ਫਿਕਰ ਆ ਵੀ ਕੁੱਤਾ ਕਾਹਤੋਂ ਆਇਆ।
ਅੱਛਾ ਜੀ।
ਉਹ ਲੜਕੀ ਆਂਦੀ, ਡੈਡੀ ਤੈਨੂੰ ਨਹੀਂ ਪਤਾ, ਇੱਥੇ ਇਹ ਗੱਲ ਆ ਵੀ ਜੇ ਬੁੜਾ ਉਹ ਕੱਲਾ, ਜੇ ਕੁੱਤੇ ਨੂੰ ਘਰੇ ਛੱਡੇ ਆਉਂਦੇ ਕੁੱਤੇ ਨੇ ਮਰ ਜਾਣਾ ਸੀ।
ਹੂੰ।
ਹੁਣ ਜਿੰਨੇ ਦਿਨ ਬੁੜਾ ਰਹੂਗਾ ਹਸਪਤਾਲ 'ਚ ਉਹਨੇ ਦਿਨ ਕੁੱਤਾ ਰਹੂਗਾ।
ਉਹਨੇ ਦਿਨ ਕੁੱਤਾ ਨਾਲ। ਅੱਛਾ ਜੀ।
ਤੇ ਵੀ ਜਿੱਦੇ ਬੁੜੇ ਛੁੱਟੀ ਮਿਲ ਗਈ ਨਾਲ ਹੀ ਕੁੱਤੇ ਹਾਂ, ਤੇ ਸਾਡੇ ਤਾਂ ਤੁਹਾਨੂੰ ਪਤਾ ਕਿਹੋ ਜਿਹਾ ਕੰਮ ਆ ਨਾ।
ਨਾਲ ਹੀ ਕੁੱਤਾ ਵਾਪਸ।
ਤੇ ਉਹ ਮੈਥੋਂ ਸ਼ੇਰ ਇਦਾਂ ਲਿਖਿਆ ਗਿਆ ਜਦੋਂ ਸਾਡਾ ਬਾਬਾ ਹੀ ਲੱਗਦਾ ਇੱਥੇ ਘਰਾਂ ਚੋਂ ਸੀਗਾ। ਸੌ ਸਾਲ ਅੰਗਰੇਜ਼ ਨੇ ਰਾਜ ਕੀਤਾ, ਮਰੇ ਕੁੱਤਾ ਤੇ ਹੁੰਦਾ ਸੀ ਕੇਸ ਭਾਈ। ਮਾੜੇ ਲੀਡਰਾਂ ਦੀ ਮਾੜੀ ਸੋਚਣੀ ਵੇ, ਪਹਿਲਾਂ ਸੋਚਿਆ ਵੰਡਣਾ ਦੇਸ਼ ਭਾਈ। ਇਸ ਵੰਡ ਵਿੱਚ ਦਸ ਲੱਖ ਲੋਕ ਮਰ ਗਏ, ਛੱਡੇ ਘਰ ਤੇ ਕਿਧਰੇ ਖੇਤ ਭਾਈ। ਮਸਾਂ ਜਾਨ ਬਚਾ ਕੇ ਦੇਸ਼ ਪਹੁੰਚੇ, ਭੁੱਖੇ ਕਈ ਦਿਨਾਂ ਦੇ ਪੇਟ ਭਾਈ। ਭੁੱਖਣ ਭਾਣੇ ਸਾਰਾ ਸਿਆਲ ਲੰਘਿਆ, ਮਸਾਂ ਆਇਆ ਮਹੀਨਾ ਚੇਤ ਭਾਈ। ਆਈ ਆਜ਼ਾਦੀ ਤੇ ਸਾਨੂੰ ਨਹੀਂ ਸੁੱਖ ਮਿਲਿਆ, ਪਿਆ ਘਰ ਘਰ ਵਿੱਚ ਕਲੇਸ਼ ਭਾਈ।
ਬਿਲਕੁਲ।
ਜਿਹੜੇ ਲੋਕਾਂ ਨੂੰ ਲੁੱਟਦੇ ਨਿੱਤ ਇੱਥੇ, ਚਿੱਟੇ ਕੱਪੜੇ ਤੇ ਲੱਗਣ ਦਰਵੇਸ਼ ਭਾਈ। ਜਿਹੜੇ ਸਭ ਤੋਂ ਵੱਧ ਕਤਲ ਕਰਦੇ ਹੁੰਦੇ ਨਹੀਂ ਕਚਹਿਰੀਆਂ 'ਚ ਪੇਸ਼ ਭਾਈ।
ਪੇਸ਼
ਲੜਕੀ ਦੀ ਕੀ ਇੱਜ਼ਤ ਹੋ ਕੇ ਅੱਧ ਨੰਗੀ ਜਿਹੀ ਨੱਚਣ ਲੱਗੀ, ਜਿਹਨੂੰ ਆਖਦੇ ਬਾਲੜੀ ਵਰੇਸ ਭਾਈ। ਰੱਬ ਕਰਕੇ ਮਰੇ ਉਹ ਦਰਜੀ ਜਿਹਨੇ ਲਿਆ ਸੀ ਇਹਦਾ ਮੇਚ ਭਾਈ। ਉੱਡ ਗਏ ਕਿਧਰੇ ਖੰਭ ਲਾ ਕੇ ਬਾਗ ਬਗੀਚੇ ਤੇ ਕਿਧਰੇ ਖੇਸ ਭਾਈ। ਲੀਡਰ ਆਪ ਸੌਣ ਤੇ ਲਾਉਣ ਏਸੀ, ਬਾਕੀ ਮਾਰੇ ਪੰਜਾਬੀਆਂ ਨੂੰ ਸੇਕ ਭਾਈ। ਵੋਟਾਂ ਲੈ ਕੇ ਲੋਕਾਂ ਨੂੰ ਭੁੱਲ ਜਾਂਦੇ, ਕਿੰਨੇ ਚਤਰ ਚਲਾਕ ਤੂੰ ਵੇਖ ਭਾਈ। ਇਹ ਲੁੱਟ ਖਸੁੱਟ ਦਾ ਰਾਜ ਬੀਬਾ, ਬਹੁਤੀ ਵਧੀ ਮਹਿੰਗਾਈ ਦੀ ਰੇਸ ਭਾਈ। ਕਦੇ ਵੇਖ ਘਟਾਲੇ ਨਹੀਂ ਘਬਰਾਉਂਦਾ, ਕਿੰਨਾ ਪ੍ਰਧਾਨ ਮੰਤਰੀ ਆ ਨੇਕ ਭਾਈ। ਦਿਨ ਰਾਤ ਬਚਾਉਂਦਾ ਦੋਸ਼ੀਆਂ ਨੂੰ, ਢਿੱਲੇ ਹੋਣ ਨਾ ਪੱਗ ਦੇ ਪੇਚ ਭਾਈ। ਬਚ ਜਾਣ ਗੁਆਂਢੀ ਦੇਸ਼ ਸਾਡੇ, ਖੁੱਲੀ ਮਸਾਂ ਹਿੰਦੁਸਤਾਨੀਆਂ ਦੀ ਬਰੇਕ ਭਾਈ। ਡਰਦਾ ਇਹਨਾਂ ਤੋਂ ਕਹਿੰਦੇ ਰੱਬ ਲੁਕਿਆ ਕਿਤੇ ਮੈਨੂੰ ਨਾ ਜਾਣ ਵੇਚ ਭਾਈ।
ਬਿਲਕੁਲ।
ਡਰ ਗਏ ਪੀਰ ਫਕੀਰ ਤੇ ਗੁਰੂ ਸਾਥੋਂ, ਦਿਲ ਚੋਰਾਂ ਨਾਲ ਰਲਿਆ ਹਰੇਕ ਭਾਈ। ਸਾਰੀ ਉਮਰ ਲਟੇਰਿਆਂ ਲੁੱਟਣਾ ਹੀ, ਕੀ ਕਰਨਗੇ ਲਿਖੇ ਲੇਖ ਭਾਈ। ਲੋਕੀ ਅੱਕ ਕੇ ਖੁਦਕਸ਼ੀਆਂ ਕਰਨ ਲੱਗੇ, ਭੋਰਾ ਨਹੀਂ ਸਰਕਾਰਾਂ ਨੂੰ ਠੇਸ ਭਾਈ। ਦਿਨ ਰਾਤ ਮਹਿੰਗਾਈ ਜਾਏ ਵੱਧਦੀ, ਕਿਤੇ ਆਮਦੀ ਨਹੀਂ ਹੇਠ ਭਾਈ। ਥਾਣਿਆਂ ਸੁੱਖ ਦੀ ਜ਼ਿੰਦਗੀ ਨਹੀਂ ਜੀ ਸਕਦਾ, ਖਹਿੜਾ ਛੱਡਦੇ ਨਹੀਂ ਇਹ ਪ੍ਰੇਤ ਭਾਈ।
ਮਤਲਬ ਤੁਸੀਂ ਪੂਰੇ ਹਾਲਾਤਾਂ ਨੂੰ ਇਸ ਸ਼ੇਰ ਦੇ ਵਿੱਚ ਹੀ ਲਿਖਿਆ।
ਹਾਂਜੀ ਹਾਂਜੀ, ਅੱਜ ਤਾਈਂ ਜੋ ਸੰਨ ਸੰਤਾਲੀ ਤੋਂ ਲਾ ਕੇ।
ਬਾਪੂ ਜੀ, ਪੰਜਾਬ ਜੋੜੋ ਯਾਤਰਾ ਚੱਲ ਰਹੀ ਹੈ ਅਕਾਲੀਆਂ ਦੀ।
ਉਹ ਤਾਂ ਮੈਂ ਤੁਹਾਨੂੰ ਦੱਸ ਦਿੰਨਾ ਵੀ ਮੈਂ ਗੀਤ ਪੂਰਾ ਨਹੀਂ ਕੀਤਾ, ਮੇਰਾ ਇਰਾਦਾ ਸੀਗਾ ਜੋ ਯਾਤਰਾ ਚੱਲਦੀ ਸੀਗੀ।
ਜਿੰਨਾ ਲਿਖਿਆ ਸੁਣਾਈਏ।
ਗੱਲ ਤਾਂ ਸੁਣ ਲਓ, ਮੈਥੋਂ ਸ਼ੇਰ ਲਿਖਿਆ ਗਿਆ।
ਹੂੰ।
ਪੌਣੇ ਗਾਤਰੇ ਸਾਰਾ ਦਿਨ ਝੂਠ ਬੋਲਣਾ, ਨਾਮ ਗੁਰਾਂ ਦਾ ਫੇਰ ਬਦਨਾਮ ਕਰਨਾ, ਚੌਵੀ ਘੰਟੇ ਪੈਸੇ ਦੀ ਲਾਲਸਾ ਵੇ, ਘੜੀ ਪਲ ਨਾ ਬੈਠ ਆਰਾਮ ਕਰਨਾ।
ਹੂੰ।
ਆਪ ਮਾਇਆ ਦੇ ਮਹਿਲ ਉਸਾਰਦੇ ਨੇ, ਨਮਕ ਦੂਸਰੇ ਦਾ ਵੇਖ ਹਰਾਮ ਕਰਨਾ। ਬੁਰਾ ਸਦਾ ਲੋਕਾਂ ਦਾ ਕਰੀ ਜਾਣਾ, ਉੱਚਾ ਆਪਣਾ ਕਹਿੰਦੇ ਨਾਮ ਕਰਨਾ। ਨੀਲੀ ਪੱਗ ਤੇ ਲੰਮੀਆਂ ਦਾੜੀਆਂ ਵੇ, ਪੈਸਾ ਆਪਣਿਆਂ ਲਈ ਤਮਾਮ ਕਰਨਾ। ਖੁੱਲਾ ਖਾਣਾ ਤੇ ਖੁੱਲਾ ਖੇਡਣਾ ਵੇ, ਰਸਤਾ ਸਦਾ ਗਰੀਬ ਦਾ ਜਾਮ ਕਰਨਾ। ਭਲਾ ਕਦੇ ਵੀ ਠਾਣਿਆ ਸੋਚਿਆ ਨਹੀਂ, ਪਾਠ ਝੂਠ ਦਾ ਸੁਬ੍ਹਾ ਤੇ ਸ਼ਾਮ ਕਰਨਾ।
ਬਿਲਕੁਲ। ਬਾਪੂ ਜੀ, ਮੈਂ ਚਾਹੁੰਦਾ ਕਿ ਅਕਾਲੀਆਂ ਤੇ ਕੋਈ ਲਿਖਿਆ ਤਾਂ ਆਪਾਂ ਸੁਣਾਈਏ।
ਅਕਾਲੀਆਂ ਤੇ। ਇਹ ਬਾਦਲ ਦੇ ਕੰਮ ਵੇ ਪੁੱਠੇ, ਬੱਸਾਂ ਚਲਾਉਂਦਾ, ਹਾਏ ਬੱਸਾਂ ਚਲਾਉਂਦਾ ਪਾਣੀ 'ਚ। ਨਹੀਂ ਨਾਨਕ ਨੇ ਕਿਤੇ ਵੀ ਲਿਖਿਆ, ਕਹਿੰਦੇ ਝੂਠ ਗੁਰਬਾਣੀ 'ਚ। ਨਹੀਂ ਨਾਨਕ ਨੇ ਕਿਤੇ ਵੀ। ਇਹ ਚੋਰਾਂ ਦੇ ਚੋਰ ਵੇ ਮਿੱਤਰਾ, ਲੱਭਦੇ ਫਿਰਨ ਬਹਾਨੇ। ਇੱਧਰ ਭਾਜਪਾ ਇੱਧਰ ਨੈਲੋ, ਦੋਨਾਂ ਨਾਲ ਯਾਰਾਨੇ। ਵੇਖ ਸੁਖਬੀਰ ਮਾਰੇ ਫੁਕਰੀ ਬਹਿ ਚੋਰਾਂ ਦੀ ਢਾਣੀ 'ਚ। ਨਹੀਂ ਨਾਨਕ ਨੇ ਕਿਤੇ ਵੀ ਲਿਖਿਆ, ਕਹਿੰਦੇ ਝੂਠ ਗੁਰਬਾਣੀ 'ਚ। ਨਹੀਂ ਨਾਨਕ ਨੇ ਕਿਤੇ ਵੀ ਲਿਖਿਆ। ਕੈਲੀਫੋਰਨੀਆ ਕੀ ਬਣਾਉਣਾ ਸੀ, ਇਹ ਤਾਂ ਚਿੱਟਾ ਲਿਆਇਆ। ਕੱਲ ਹਮਾਇਤੀ ਆਪਣੇ ਬੰਦੇ ਘਰ ਘਰ ਵਿੱਚ ਪਹੁੰਚਾਇਆ। ਵੇਖ ਜਵਾਨੀ ਉਂਝੀ ਫਿਰਦੀ ਹੁਣ ਨਸ਼ਿਆਂ ਦੀ ਟਾਹਣੀ 'ਚ। ਨਹੀਂ ਨਾਨਕ ਨੇ ਕਿਤੇ ਵੀ ਲਿਖਿਆ, ਕਹਿੰਦੇ ਝੂਠ ਗੁਰਬਾਣੀ 'ਚ। ਨਹੀਂ ਨਾਨਕ ਨੇ ਕਿਤੇ ਵੀ ਲਿਖਿਆ। ਬਸ ਦੋ ਪਰੇ।
ਹਾਂ ਬਾਪੂ ਜੀ, ਜਿਵੇਂ ਮਤਲਬ ਤੁਸੀਂ ਲਿਖਦੇ ਵੀ ਸੋਹਣਾ ਹੋ, ਤੁਹਾਡੇ ਗਾਣੇ ਕਾਫੀ ਯਾਦ ਨੇ ਸਾਨੂੰ, ਜਦੋਂ ਅਸੀਂ ਤੁਹਾਨੂੰ ਮਿਲਦੇ ਰਹੇ ਤੁਸੀਂ ਸੁਣਾਉਂਦੇ ਰਹੇ ਹੋ।
ਹੂੰ।
ਸਰਕਾਰ ਤਾਂ ਹੁਣ ਆਮ ਆਦਮੀ ਪਾਰਟੀ ਦੀ ਹੈ, ਇਹਦੇ ਬਾਰੇ ਕੀ ਖਿਆਲ ਹੈ?
ਇਹਦੇ ਬਾਰੇ ਵੀ ਮੈਂ ਤੁਹਾਨੂੰ ਦੱਸ ਦਿੰਦਾ। ਮਾਨਾ ਵੇ ਸੁਣ ਮਾਨਾ, ਹੁਣ ਤਾਂ ਬਦਲ ਗਿਆ ਜ਼ਮਾਨਾ। ਲੈ ਕੇ ਵੋਟਾਂ ਸਾਨੂੰ ਦਿਲੋਂ ਭੁਲਾਤਾ ਵੇ ਮਿੱਤਰਾ, ਨਵੀਂ ਬਹੂ ਨੇ ਠੰਡਾ ਟੀਕਾ ਲਾਤਾ ਵੇ ਮਿੱਤਰਾ। ਇੱਕ ਡਾਕਟਰਨੀ ਦੂਜੀ ਕਹਿੰਦੇ ਕੁੜੀ ਹਰਿਆਣੇ ਦੀ, ਬਣ ਗਈ ਘਰ ਵਾਲੀ ਕਹਿੰਦੇ ਹਾਏ ਮਾਨ ਨਿਮਾਣੇ ਦੀ। ਤੇਰਾ ਇਨਕਲਾਬ ਮਿੱਟੀ 'ਚ ਮਿਲਾਤਾ ਵੇ ਮਿੱਤਰਾ, ਨਵੀਂ ਬਹੂ ਨੇ ਠੰਡਾ ਟੀਕਾ ਲਾਤਾ ਵੇ ਮਿੱਤਰਾ। ਇੱਕ ਗੱਲ ਤੈਨੂੰ ਪੈਣੀ ਕਹਿੰਦੇ ਮੰਨਣੀ ਜੱਟਾਂ ਦੀ, ਨਹੀਂ ਗਵਾਉਣੀ ਇੱਜ਼ਤ ਅਸੀਂ ਬਹਿ ਕੇ ਲੱਖਾਂ ਦੀ। ਗੱਲੀਂ ਬਾਤੀਂ ਤੈਨੂੰ ਸਾਰਾ ਸਮਝਾਤਾ ਵੇ ਮਿੱਤਰਾ, ਨਵੀਂ ਬਹੂ ਨੇ ਠੰਡਾ ਟੀਕਾ ਲਾਤਾ ਵੇ ਮਿੱਤਰਾ।
ਬਾਪੂ ਜੀ, ਇੰਨੇ ਗਾਣੇ ਯਾਦ ਕਿਵੇਂ ਰੱਖ ਲੈਂਦੇ ਹੋ ਉਮਰ ਦੇ ਹਿਸਾਬ ਨਾਲ?
ਪਤਾ ਨਹੀਂ, ਪਰਮਾਤਮਾ ਦੀ ਗੱਲ। ਬਹੁਤ ਗਾਣੇ ਯਾਦ ਮੈਨੂੰ, ਐਸੀ ਗੱਲ ਨਹੀਂ।
ਹੂੰ।
ਵੋਟਾਂ ਕਿਸ ਨੂੰ ਪਾਈ ਜਾਨਾ, ਆਪਣਾ ਆਪ ਲਟਾਈ ਜਾਨਾ। ਵੱਡੇ ਵੱਡੇ ਕਰਨ ਘੁਟਾਲੇ, ਲੱਗਦੇ ਮੈਨੂੰ ਚੋਰ ਵੇ। ਗੱਲ ਸੁਣ ਲਾ ਨਛੱਤਰਾ, ਬਦਲ ਪਾਰਟੀ ਹੋਰ ਵੇ। ਗੱਲ ਸੁਣ ਲਾ ਨਛੱਤਰਾ, ਦੁੱਧ ਘਿਓ ਹੈ ਮੁੱਕਿਆ ਸਾਡਾ, ਵੇਖ ਖੂਨ ਹਾਏ ਸੁੱਕਿਆ ਸਾਡਾ, ਅੱਗੇ ਵਾਲੀ ਗੱਲ ਨਾ ਰਹਿ ਗਈ, ਹੋ ਗਏ ਅਸੀਂ ਕਮਜ਼ੋਰ ਵੇ ਗੱਲ ਸੁਣ ਲਾ ਨਛੱਤਰਾ, ਬਦਲ ਪਾਲਟੀ ਹੋਰ ਵੇ ਗੱਲ ਸੁਣ ਲਾ ਨਛੱਤਰਾ।
ਪਰ ਬਾਪੂ ਜੀ, ਜਿਵੇਂ ਮਤਲਬ ਤੁਸੀਂ ਲਿਖਣਾ ਸ਼ੁਰੂ ਕੀਤਾ, ਘਰੇ ਬੱਚਿਆਂ ਨੂੰ ਪਤਾ ਤੁਸੀਂ ਲਿਖਦੇ ਹੋ?
ਹਾਂ ਹਾਂ, ਪਹਿਲਾਂ ਮੇਰੇ ਬੱਚੇ ਹੀ ਗਾਉਂਦੇ ਸੀਗੇ।
ਹੂੰ ਉਹ ਰੋਕਦੇ ਨਹੀਂ ਤੁਹਾਨੂੰ ਕਿ ਰਾਜਨੀਤੀ ਦੇ ਨਾਲ ਗਾਇਆ ਕਰੋ?
ਨਹੀਂ ਕੋਈ ਨਹੀਂ, ਰੋਕ ਮੈਂ ਕਿਵੇਂ ਰਹਾਂਗੇ ਜਦੋਂ ਮੇਰਾ ਨਾਂ ਚੱਲਦਾ, ਮੈਨੂੰ ਲਿਜਾਣ ਵਾਲੇ ਲੈ ਜਾਂਦੇ, ਬੱਚੇ ਕੀ ਕਰਨਗੇ?
ਹੂੰ ਬਾਪੂ ਜੀ, ਫਿਰ ਜਾਣੇ ਵੀ ਤੁਸੀਂ ਸਾਈਕਲ ਤੇ ਹੀ ਹੋ ਜਿੱਥੇ ਤੁਹਾਨੂੰ ਫੋਨ ਆ ਜੇ?
ਨਹੀਂ, ਉਹ ਮੈਂ ਸਾਰਾ ਪੰਜਾਬ ਲੀਡਰਾਂ ਨਾਲ ਹੀ ਘੁੰਮ ਲਿਆ, ਲਾ ਦਿੱਲੀ ਤਾਈਂ ਜਾਂ ਧਰਨੇ ਵਾਲਿਆਂ ਨਾਲ, ਨੇੜੇ ਤੇੜੇ ਸਾਈਕਲ ਤੇ ਜਾਣਾ, ਦੂਰ ਨਹੀਂ।
ਹੂੰ ਕਿੱਥੋਂ ਲੈ ਜਾਂਦੇ? ਹੂੰ ਹੂੰ ਦੂਰ ਨਹੀਂ ਜਾਂਦੇ।
ਆ ਅੱਜ ਤੋਂ ਤਿੰਨ ਸਾਲ ਪਹਿਲਾਂ ਮੈਂ ਲੁਧਿਆਣੇ ਮੈਨੂੰ ਕੰਮ ਹੁੰਦਾ ਸੀ ਕੋਈ, ਤੇ ਮੈਂ ਸਵੇਰੇ ਚੱਲਣਾ ਛੇ ਵਜੇ, ਦਸ ਵਜੇ ਮੈਂ ਡੀ ਐਮ ਸੀ ਲਾ ਆਉਂਦਾ ਸੀ।
ਹੂੰ ਅੱਛਾ ਜੀ, ਸਾਈਕਲ।
ਹਾਂ, ਤੇ ਮੇਰਾ ਕੰਮ ਉੱਥੇ ਦੋ ਢਾਈ ਸੌ ਬੰਦਾ ਹੁੰਦਾ ਸੀਗਾ, ਤੇ ਸਾਰਿਆਂ ਨਾਲੋਂ ਪਹਿਲਾਂ ਮੇਰਾ ਕੰਮ ਹੋ ਜਾਂਦਾ ਸੀ।
ਅੱਛਾ ਜੀ। ਅੱਛਾ ਜੀ।
ਮੈਂ ਰੋਟੀ ਨਾਲ ਲੈ ਕੇ ਜਾਂਦਾ ਸੀ, ਜਦੋਂ ਮੇਰਾ ਕੰਮ ਹੋ ਜਾਣਾ ਮੈਂ ਰੋਟੀ ਖਾ ਲੈਣੀ, ਖਾ ਕੇ ਚਾਹ ਪੀ ਕੇ ਵਾਪਸੀ।
ਹੂੰ ਹੂੰ ਬਾਪੂ ਜੀ, ਮੈਂ ਚਾਹੁੰਦਾ ਕੋਈ ਗਾਣਾ ਸੁਣਾ ਦਿਓ, ਚਾਹੇ ਬਾਦਲਾਂ ਤੇ ਹੀ ਸੁਣਾ ਦਿਓ।
ਕੋਈ ਗੱਲ ਨਹੀਂ।
ਹੂੰ
ਇਹ ਬਾਦਲ ਦੇ ਕੰਮ ਬੇਪੁੱਠੇ, ਬੱਸਾਂ ਚਲਾਉਂਦਾ, ਹਾਏ ਬੱਸਾਂ ਚਲਾਉਂਦਾ ਪਾਣੀ 'ਚ, ਨਹੀਂ ਨਾਨਕ ਨੇ ਕਿਤੇ ਵੀ ਲਿਖਿਆ, ਕਹਿੰਦੇ ਝੂਠ ਗੁਰਬਾਣੀ 'ਚ, ਨਹੀਂ ਨਾਨਕ ਨੇ ਕਿਤੇ ਵੀ ਲਿਖਿਆ। ਇਹ ਚੋਰਾਂ ਦੇ ਚੋਰ ਵੇ ਮਿੱਤਰਾ, ਲੱਭਦੇ ਫਿਰਨ ਬਹਾਨੇ, ਇੱਧਰ ਭਾਜਪਾ ਇੱਧਰ ਨੈਲੋ, ਦੋਨਾਂ ਨਾਲ ਜਰਾਨੇ।
ਹੂੰ ਆਹਾ।
ਵੇਖ ਸੁਖਬੀਰ ਮਾਰੇ ਫੁਕਰੀ ਬਹਿ ਚੋਰਾਂ ਦੀ ਢਾਣੀ 'ਚ, ਨਹੀਂ ਨਾਨਕ ਨੇ ਕਿਤੇ ਵੀ ਲਿਖਿਆ, ਕਹਿੰਦੇ ਝੂਠ ਗੁਰਬਾਣੀ 'ਚ, ਨਹੀਂ ਨਾਨਕ ਨੇ ਕਿਤੇ ਵੀ ਲਿਖਿਆ।
ਢਾਣੀ ਚ। ਆਹਾ। ਹੂੰ ਹੂੰ
ਕੈਲੀਫੋਰਨੀਆ ਕੀ ਬਣਾਉਣਾ ਸੀ, ਇਹ ਤਾਂ ਚਿੱਟਾ ਲਿਆਇਆ, ਕੱਲ ਹਮਾਇਤੀ ਆਪਣੇ ਬੰਦੇ ਘਰ ਘਰ ਵਿੱਚ ਪਹੁੰਚਾਇਆ।
ਹੂੰ ਹੂੰ
ਵੇਖ ਜਵਾਨੀ ਉਂਝੀ ਫਿਰਦੀ ਹੁਣ ਨਸ਼ਿਆਂ ਦੀ ਤਾਣੀ 'ਚ, ਨਹੀਂ ਨਾਨਕ ਨੇ ਕਿਤੇ ਵੀ ਲਿਖਿਆ, ਕਹਿੰਦੇ ਝੂਠ ਗੁਰਬਾਣੀ 'ਚ, ਨਹੀਂ ਨਾਨਕ ਨੇ ਕਿਤੇ ਵੀ ਲਿਖਿਆ। ਗੁਰੂ ਸਾਹਿਬ ਦੀ ਬੇਅਬਦੀ ਆਪ ਕੀਤੀ ਤੇ ਕਰਵਾਈ, ਬਣਿਆ ਫਿਰੇ ਧਰਮ ਦਾ ਦਰਦੀ, ਕੀ ਕਦਰ ਇਹਨੇ ਪਾਈ।
ਹੂੰ ਹੂੰ
ਇਹਨਾਂ ਨਾਲੋਂ ਜ਼ਿਆਦਾ ਗੁਣ ਸੀ ਕਹਿੰਦੇ ਸੁੰਦਰਾਂ ਰਾਣੀ 'ਚ, ਨਹੀਂ ਨਾਨਕ ਨੇ ਕਿਤੇ ਵੀ ਲਿਖਿਆ, ਕਹਿੰਦੇ ਝੂਠ ਗੁਰਬਾਣੀ 'ਚ, ਨਹੀਂ ਨਾਨਕ ਨੇ ਕਿਤੇ ਵੀ ਲਿਖਿਆ।
ਹੂੰ ਹੂੰ
ਇੱਕ ਗੱਲ ਮੇਰੀ ਸੁਣ ਲਾ ਟਾਹਣਿਆ, ਤੂੰ ਨੇੜੇ ਜੇ ਆ ਕੇ, ਲੋਕਾਂ ਦਾ ਦਿਲ ਖੁਸ਼ ਕਰ ਦਿੰਨਾ ਸੱਚ ਦੀ ਗੱਲ ਸੁਣਾ ਕੇ।
ਹੂੰ ਵਾਹ ਜੀ ਵਾਹ।
ਇਹ ਕੀ ਜਾਣਨ ਰੱਬ ਤਾਂ ਕਹਿੰਦੇ ਵਸਦਾ ਹਰ ਪ੍ਰਾਣੀ 'ਚ, ਨਹੀਂ ਨਾਨਕ ਨੇ ਕਿਤੇ ਵੀ ਲਿਖਿਆ, ਕਹਿੰਦੇ ਝੂਠ ਗੁਰਬਾਣੀ 'ਚ। ਇਹ ਬਾਦਲ ਦੇ ਕੰਮ ਵੇ ਪੁੱਠੇ, ਬੱਸਾਂ ਚਲਾਉਂਦਾ ਪਾਣੀ 'ਚ, ਨਹੀਂ ਨਾਨਕ ਨੇ ਕਿਤੇ ਵੀ ਲਿਖਿਆ।
ਬਾਪੂ ਜੀ, ਧਰਨੇ 'ਚ ਰਹੇ ਹੋ ਸ਼ੰਭੂ ਤੇ ਖਨੌਰੀ, ਪੁਲਿਸ ਵਾਲਿਆਂ ਨਾਲ ਪੇਚਾ ਪਿਆ ਉੱਥੇ?
ਹਾਂ ਹਾਂ, ਨਹੀਂ ਮੇਰਾ ਨਹੀਂ ਪਿਆ।
ਹੈਂ, ਕਦੀ ਕੁੱਟਿਆ ਕੋਈ?
ਕਦੀ ਲਾਠੀ ਚਾਰਜ 'ਚ ਹੋਏ ਹੋ ਜਦੋਂ ਡਾਂਗ ਚੱਲੀ?
ਨਾ ਨਾ, ਮੇਰੇ ਨਾਲ ਮੈਂ ਪੁਲਿਸ ਵਾਲੇ ਪੁਲਿਸ ਵਾਲਿਆਂ ਨੂੰ ਪਹਿਲਾਂ ਹੀ ਕੋਈ ਗੱਲ ਉਹੋ ਜਿਹੀ ਕਹਿਣਾ, ਉਹ ਹੱਸ ਖੁਸ਼ ਹੋ ਜਾਂਦੇ।
ਖੁਸ਼ ਹੋ ਜਾਂਦੇ ਹੈਂ, ਮਤਲਬ ਕਹਿ ਲਓ ਕਿ ਰਹੇ ਹੋ, ਰੌਣਕ ਲਾ ਰੱਖੀ ਉੱਥੇ ਵੀ ਤੁਸੀਂ।
ਨਹੀਂ, ਕੱਲ੍ਹ ਅਸੀਂ ਥਾਣੇ 'ਚ ਬੰਦ ਰਹੇ, ਜਦੋਂ ਛੱਡਿਆ ਇਦੋਂ ਪੰਦਰਾਂ ਵੀਹ ਮਿੰਟ ਤੇ ਜਿਹੜਾ ਮੇਨ ਅਫਸਰ ਸੀ ਉਹਨੇ ਜਦੋਂ ਸਾਡੇ ਨਾਲ ਗੱਲ ਕਰਨੀ ਸੀ, ਉਹਨੇ ਪਹਿਲਾ ਨੰਬਰ ਇਹ ਕਿਹਾ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹੂੰ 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 ਜੀ।
ਫਿਰ ਉਹਨੇ ਕਿਹਾ ਵੀ ਤੁਹਾਡੇ ਤੇ ਕੋਈ ਗੱਲ ਨਹੀਂ, ਤੁਸੀਂ ਜਾਓ ਹੁਣ, ਵੀ ਕੋਈ ਕੰਪਲੇਂਟ ਨਹੀਂ ਤੁਹਾਡੀ, ਚਲੋ ਤੁਸੀਂ ਬੈਠੇ ਸੀਗੇ, ਅਸੀਂ ਹੁਣ ਛੱਡਤਾ ਤੁਹਾਨੂੰ, ਤੇ ਵੀ ਜਿਹੜਾ ਕੰਮ ਮਸਕਤ ਲਈ ਤੁਹਾਨੂੰ ਅੰਦਰ ਕੀਤਾ ਸੀ ਉਹ ਸਾਡਾ ਹੋ ਗਿਆ ਤੇ ਹਾਂ।
ਅੱਛਾ ਜੀ। ਹੂੰ ਅੱਛਾ ਜੀ, ਉਹ ਪੂਰਾ ਹੋ ਗਿਆ।
ਤੇ ਬਾਅਦ ਚ ਫਿਰ ਮੈਂ ਉਹ ਅਫਸਰ ਨੂੰ ਕਿਹਾ ਵੀ ਤੁਸੀਂ ਗੁਰੂ ਨਾਲ ਜੁੜੇ ਆ, ਜਿਹੜੀ ਪਹਿਲਾਂ ਫਤਿਹ ਬੁਲਾਈ ਨਾ, ਉਹ ਬਹੁਤ ਵਧੀਆ ਕੰਮ ਕੀਤਾ।
ਹੂੰ ਹੂੰ ਉਹਦੀ ਬਿਲਕੁਲ,
ਹਾਂ, ਜੇ ਚੰਗਾ ਕੰਮ ਕਰਦੇ ਸ਼ਾਬਾਸ਼ ਦਿਓ।
ਸ਼ਾਬਾਸ਼ ਦਿਓ। ਠੀਕ ਹੈ ਜੀ ਬਾਪੂ,
ਹਾਂ, ਪੁਲਿਸ ਵਾਲੇ ਆਪਾਂ ਨੂੰ ਕੀ ਕਹਿੰਦੇ, ਆਪਣੇ ਭਾਈ ਆ ਨਾ।
ਆਪਣੇ ਭਾਈ।
ਹਾਂ
ਪਰ ਬਾਪੂ ਜਿਵੇਂ ਹਨਾ ਲਿਖਣ ਦਾ ਸ਼ੌਂਕ ਪੈਂਦਾ, ਤੁਸੀਂ ਖੇਤੀਬਾੜੀ ਨਾਲ ਰਿਲੇਟਡ ਹੋ, ਜੁੜੇ ਹੋ, ਧਰਨਿਆਂ 'ਚ ਵੀ ਗਏ ਹੋ, ਉੱਥੇ ਇੰਨਾ ਕੁਛ ਹੋਇਆ ਸ਼ੰਭੂ ਬਾਰਡਰ 'ਤੇ ਹਰਿਆਣਾ ਸਰਕਾਰ ਵੱਲੋਂ ਕੀਤਾ ਗਿਆ ਕਾਫੀ ਕੁਛ।
ਹਾਂ ਹਾਂ
ਹੁਣ ਜਿਵੇਂ ਹੰਸਰਾਜ ਹੰਸ ਦਾ ਵਿਰੋਧ ਹੋ ਰਿਹਾ ਹਰ ਇੱਕ ਪਿੰਡ ਦੇ ਵਿੱਚ, ਤੁਸੀਂ ਵਿਰੋਧ ਲਈ ਬੈਠੇ ਸੀ, ਤੁਹਾਨੂੰ ਚੱਕ ਕੇ ਲੈ ਕੇ ਗਏ, ਥਾਣੇ ਬਿਠਾਇਆ, ਛੱਡਿਆ ਵੀ, ਫਿਰ ਵੀ ਤੁਸੀਂ ਆ ਗਏ।
ਹਾਂ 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 ਹਾਂ।
ਕੀ ਮੰਗਾਂ ਇਸੇ ਤਰ੍ਹਾਂ ਹੀ ਜਾਰੀ ਰਹਿਣਗੀਆਂ?
ਨਹੀਂ, ਇਹ ਜੇ ਕਰ ਮਤ ਕੇ ਜ਼ਿਆਦਾ ਲੇਟ ਕਰਨਗੇ ਨਾ, ਉਹ ਉਹਨੇ ਨਾ ਮਤ ਕੇ ਹਿੰਦੁਸਤਾਨ ਲੋਕਾਂ ਦੇ ਹੱਥ ਕੜਤਣ ਵੱਧਦੀ ਆ।
ਹੂੰ ਹੂੰ ਬਿਲਕੁਲ
ਇੱਕ ਪਾਸੇ ਤਾਂ ਮਤ ਕੇ ਪੁੱਛਣਾ ਹੀ ਆ ਜਦੋਂ ਵੋਟਾਂ ਪਾਉਂਦੇ ਆ, ਅਸੀਂ ਕੋਈ ਪੈਸਾ ਨਹੀਂ ਲੈਂਦੇ, ਪੈਸੇ ਲੈ ਕੇ ਵੋਟ ਪਾਈਏ ਫਿਰ ਅਸੀਂ ਚੋਰ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ,
ਅਸੀਂ ਤਾਂ ਮੰਨ ਕੇ ਸੰਵਿਧਾਨ ਦੇ ਤੌਰ ਤੇ ਵੋਟ ਪਾਉਂਦੇ ਆ, ਵੱਡੇ ਵੱਡੇ ਵਾਅਦੇ ਮਗਰੋਂ ਕੁਛ ਨਹੀਂ, ਹਨਾ।
ਬਿਲਕੁਲ ਜੀ। ਹੂੰ ਬਿਲਕੁਲ ਜੀ। ਹੂੰ
ਤੇ ਉਹ ਮੇਰਾ ਦਿੱਲੀ 'ਚ ਤਦੇ ਗੀਤ ਆ ਜ਼ਿਆਦਾ ਚੱਲਿਆ ਸੀ ਨਾ, ਮੋਦੀ ਕਮਲੇ ਨੂੰ ਚੱਕ ਲਓ ਵਾਹਿਗੁਰੂ ਕਹਿ ਕੇ।
ਕਿਹੜਾ ਜੀ? ਮੈਂ ਕਹਿੰਦਾ ਸੁਣਾਓ ਇੱਕ ਵਾਰੀ, ਉਹ ਵੀ ਆਪਾਂ ਦਰਸ਼ਕਾਂ ਨਾਲ ਸਾਂਝਾ ਕਰੀਏ।
ਜੱਟਾਂ ਦੇ ਪੁੱਤ ਆ ਗਏ ਦਿੱਲੀ ਰਾਸ਼ਨ ਪਾਣੀ ਲੈ ਕੇ, ਮੋਦੀ ਕਮਲੇ ਨੂੰ ਚੱਕ ਲਓ ਵਾਹਿਗੁਰੂ ਕਹਿ ਕੇ, ਮੋਦੀ ਕਮਲੇ ਨੂੰ।
ਹੂੰ ਹੂੰ
ਇਹ ਚੋਰਾਂ ਦਾ ਚੋਰ ਨਹੀਂ ਬੱਲੀਏ, ਨਹੀਂ ਗੱਲ ਸੁਣਦਾ ਸਾਡੀ, ਵਿੱਚ ਗੁੱਸੇ ਦੇ ਲਾਏ ਧਰਨੇ ਇਹ ਕਰਦਾ ਬਰਬਾਦੀ।
ਹੂੰ ਹੂੰ
ਚਾਰ ਚਫੇਰਿਓਂ ਰੋਕੀ ਦਿੱਲੀ, ਅਸੀਂ ਸੜਕਾਂ ਤੇ ਬਹਿ ਕੇ, ਮੋਦੀ ਕਮਲੇ ਨੂੰ ਚੱਕ ਲਓ ਵਾਹਿਗੁਰੂ ਕਹਿ ਕੇ, ਮੋਦੀ ਕਮਲੇ ਨੂੰ। ਚੌਂ ਮਹੀਨਿਆਂ ਦੇ ਲੱਗਦੇ ਧਰਨੇ ਇਹਨੂੰ ਸਮਝ ਨਾ ਆਈ, ਝੂਠੀਆਂ ਮੀਟਿੰਗਾਂ ਕਰਦਾ ਫਿਰਦਾ ਫਰਕ ਪਿਆ ਨਾ ਕਾਈ।
ਹੂੰ ਹੂੰ
ਮਨ ਦੀ ਗੱਬਾਤ ਸੁਣਾਉਂਦਾ ਫਿਰਦਾ ਦੂਰ ਸਾਡੇ ਤੋਂ ਰਹਿ ਕੇ, ਮੋਦੀ ਕਮਲੇ ਨੂੰ ਚੱਕ ਲਓ ਵਾਹਿਗੁਰੂ ਕਹਿ ਕੇ, ਮੋਦੀ ਕਮਲੇ ਨੂੰ।
ਹੂੰ ਹੂੰ
ਝੂਠ ਬਹਾਨੇ ਲੈ ਗਿਆ ਵੋਟਾਂ, ਕਾਲਾ ਧਨ ਨਹੀਂ ਆਇਆ, ਹਰ ਬੰਦੇ ਦਾ ਕਹਿੰਦੇ ਖਾਤਾ ਬੈਂਕਾਂ ਵਿੱਚ ਖਲਵਾਇਆ।
ਹੂੰ
ਕਰਕੇ ਵਾਅਦੇ ਮੁਕਰ ਗਿਆ ਏ ਹੁਣ ਕੁਰਸੀ ਤੇ ਬਹਿ ਕੇ, ਮੋਦੀ ਕਮਲੇ ਨੂੰ ਚੱਕ ਲਓ ਵਾਹਿਗੁਰੂ ਕਹਿ ਕੇ, ਮੋਦੀ ਕਮਲੇ ਨੂੰ।
ਹੂੰ
ਇਹ ਗੁਜਰਾਤੀ ਬਾਬੂ ਚੱਲ ਗਏ ਸਾਰ ਦਿਲਾਂ ਦੀ ਨਾ ਜਾਣੇ, ਆ ਜੱਟਾਂ ਦਾ ਗੁੱਸਾ ਭੈੜਾ ਛੱਡੂ ਚਬਾ ਕੇ ਦਾਣੇ। ਵੇਖ ਠਾਣੇ ਨੇ ਗੀਤ ਲਿਖਿਆ ਵਿੱਚ ਫਿਕਰਾਂ ਦੇ ਪੈ ਕੇ, ਮੋਦੀ ਕਮਲੇ ਨੂੰ ਚੱਕ ਲਓ ਵਾਹਿਗੁਰੂ ਕਹਿ ਕੇ, ਮੋਦੀ ਕਮਲੇ ਨੂੰ। ਠੀਕ ਹੈ ਜੀ।
ਠੀਕ ਹੈ ਬਾਪੂ ਜੀ, ਮੈਂ ਚਾਹੂੰਗਾ ਜਾਂਦੀ ਵਾਰ ਆਪਾਂ ਦਰਸ਼ਕਾਂ ਨੂੰ ਇੱਕ ਗਾਣਾ ਤੁਸ- ਤੁਹਾਡਾ ਮੈਨੂੰ ਯਾਦ ਹੈ।
ਰੂਸ ਵਾਲਾ।
ਹਾਂਜੀ, ਮੈਂ ਚਾਹੂੰਗਾ ਆਪਾਂ ਜਾਂਦੀ ਜਾਂਦੀ ਵਾਰ ਸਾਂਝਾ ਕਰੀਏ। ਮੈਂ ਦਰਸ਼ਕਾਂ ਨੂੰ ਦੱਸ ਦੇਵਾਂ ਕਿ ਬਜ਼ੁਰਗਾਂ ਨਾਲ ਕਾਫੀ ਸਮੇਂ ਪਹਿਲਾਂ ਵੀ ਰਾਬਤਾ ਹੋਇਆ ਸੀ। ਹਾਲਾਤਾਂ ਦੇ ਹਿਸਾਬ ਨਾਲ ਚੱਲਦੇ ਨੇ, ਹਾਲਾਤਾਂ ਦੇ ਸਮੇਂ ਦੇ ਉੱਤੇ ਲਿਖਦੇ ਨੇ। ਸੋ ਮੇਰਾ ਮਕਸਦ ਸੀ ਮੈਂ ਆਪਣੇ ਦਰਸ਼ਕਾਂ ਦੇ ਸਾਹਮਣੇ ਇਹਨਾਂ ਨੂੰ ਲੈ ਕੇ ਆਵਾਂ ਤੇ ਮੈਂ ਅੱਜ ਪਹੁੰਚਿਆ ਇਹਨਾਂ ਦੇ ਗ੍ਰਹਿ ਨਿਵਾਸ ਤੇ ਅੱਜ ਆ ਤੁਹਾਡੇ ਰੂਬਰੂ ਕਰ ਰਿਹਾ। ਜਾਂਦੀ ਵਾਰ ਦਾ ਗਾਣਾ ਸੁਣਦੇ ਹਾਂ ਤੇ ਕਿਵੇਂ ਦੀ ਲੱਗੀ ਅੱਜ ਦੀ ਇੰਟਰਵਿਊ ਨੂੰ ਵੱਧ ਤੋਂ ਵੱਧ ਸ਼ੇਅਰ ਕਰੀ ਚੱਲਿਓ। ਸੁਣਾ ਦਿਓ ਬਾਪੂ ਜੀ।
ਅਸੀਂ ਤਾਂ ਬੰਦੇ ਦਿਲ ਦੇ ਸੱਚੇ, ਵੋਟ ਪੰਜੇ ਨੂੰ, ਹਾਏ ਵੋਟ ਪੰਜੇ ਨੂੰ ਪਾਵਾਂਗੇ। ਜੇ ਕੈਪਟਨ ਨੂੰ ਰੂਸਾ ਲੈ ਗਈ, ਕਿੱਥੇ ਭਾਲਣ ਜਾਵਾਂਗੇ?
ਹੂੰ
ਜੇ ਕੈਪਟਨ ਨੂੰ ਰੂਸਾ ਲੈ ਗਈ। ਪਾਕਿਸਤਾਨੀ ਫਿਰਦੇ ਵੇਖੇ ਬਥੇਰੇ, ਇਹ ਨਸ਼ੇ ਦਾ ਧੰਦਾ ਕਰਦੇ ਰਿਸ਼ਤੇਦਾਰ ਜੋ ਤੇਰੇ।
ਹੂੰ ਬਿਲਕੁਲ। ਹੂੰ
ਜੇ ਇਹਨਾਂ ਨੇ ਭੇਜਿਆ ਚਿੱਟਾ, ਪੀ ਪੀ ਕੇ ਮਰ ਜਾਵਾਂਗੇ। ਜੇ ਕੈਪਟਨ ਨੂੰ ਰੂਸਾ ਲੈ ਗਈ, ਕਿੱਥੇ ਭਾਲਣ ਜਾਵਾਂਗੇ? ਜੇ ਕੈਪਟਨ ਨੂੰ ਰੂਸਾ ਲੈ ਗਈ। ਡੇਢ ਸਾਲ ਬੀਤ ਗਿਆ ਸੱਜਣਾ, ਨਸ਼ਾ ਬੰਦ ਨਾ ਹੋਇਆ।
ਹੂੰ
ਜਿਹਦੇ ਤੇ ਹੱਥ ਧਰ ਸਹੁੰ ਖਾਧੀ, ਗੁਟਕਾ ਕਿੱਥੇ ਲਕੋਇਆ? ਨਾਲ ਨਸ਼ੇ ਦੇ ਮਰਦੇ ਲੋਕੀ, ਕੀ ਤੈਨੂੰ ਸਮਝਾਵਾਂਗੇ? ਜੇ ਕੈਪਟਨ ਨੂੰ ਰੂਸਾ ਲੈ ਗਈ, ਕਿੱਥੇ ਭਾਲਣ ਜਾਵਾਂਗੇ?
ਹੂੰ
ਜੇ ਕੈਪਟਨ ਨੂੰ ਰੂਸਾ ਲੈ ਗਈ। ਇਹ ਬਾਦਲ ਨੇ ਦਿੱਤਾ ਤੋਹਫਾ, ਰੁਲ ਗਈ ਵੇਖ ਜਵਾਨੀ।
ਆਹ
ਤੂੰ ਤਾਂ ਡੋਪ ਟੈਸਟ ਕਰਾਉਣਾ, ਦਿਲ ਵਿੱਚ ਬੇਈਮਾਨੀ।
ਹੂੰ
ਜੇ ਨਸ਼ਾ ਤੂੰ ਬੰਦ ਨਾ ਕੀਤਾ, ਥਾਂ ਥਾਂ ਧਰਨੇ ਲਾਵਾਂਗੇ। ਜੇ ਕੈਪਟਨ ਨੂੰ ਰੂਸਾ ਲੈ ਗਈ, ਕਿੱਥੇ ਭਾਲਣ ਜਾਵਾਂਗੇ? ਜੇ ਕੈਪਟਨ ਨੂੰ ਰੂਸਾ ਲੈ ਗਈ। ਇੱਕ ਗੱਲ ਸੁਣ ਪਰਨੀਤ ਕੁਰੇ, ਤੂੰ ਰੱਖੀ ਇਹਦੀ ਰਾਖੀ, ਨਾ ਖੜਕਾਈ ਕੁੰਡਾ ਬੂਹਾ, ਬਾਰੀ ਵਿੱਚ ਦੀ ਝਾਕੀ।
ਹੂੰ ਹੂੰ
ਜਦੋਂ ਰਾਜਾ ਪਿਆਰ ਕਰੂਗਾ, ਆਪਾਂ ਵੀਡੀਓ ਬਣਾਵਾਂਗੇ। ਜੇ ਕੈਪਟਨ ਨੂੰ ਰੂਸਾ ਲੈ ਗਈ, ਕਿੱਥੇ ਭਾਲਣ ਜਾਵਾਂਗੇ? ਜੇ ਕੈਪਟਨ ਨੂੰ ਰੂਸਾ ਲੈ। ਵੇਖ ਥਾਣਿਆਂ ਘਰ ਘਰ ਦੇ ਵਿੱਚ ਰੋਂਦੀਆਂ ਫਿਰਦੀਆਂ ਮਾਵਾਂ, ਪਿਛਲੀ ਉਮਰੇ ਮਾਪਿਆਂ ਲਈ ਹਾਏ ਹੁੰਦੇ ਪੁੱਤਰ ਛਾਵਾਂ।
ਹੂੰ ਬਿਲਕੁਲ।
ਦਿਲ ਵਿੱਚ ਸਾਡੇ ਗੁੱਸਾ ਬਹੁਤਾ, ਇੱਕ ਦੀ ਸੌ ਸੁਣਾਵਾਂਗੇ। ਜੇ ਕੈਪਟਨ ਨੂੰ ਰੂਸਾ ਲੈ ਗਈ, ਕਿੱਥੇ ਭਾਲਣ ਜਾਵਾਂਗੇ? ਅਸੀਂ ਤਾਂ ਬੰਦੇ ਦਿਲ ਦੇ ਸੱਚੇ, ਵੋਟ ਪੰਜੇ ਨੂੰ ਪਾਵਾਂਗੇ। ਜੇ ਕੈਪਟਨ ਨੂੰ ਰੂਸਾ ਲੈ ਗਈ।
ਸੋ ਇਹ ਸੀ ਜਲਾਲਾਬਾਦ ਦੇ ਉਹ ਬਜ਼ੁਰਗ ਜਿਨ੍ਹਾਂ ਨੇ ਰਾਜਨੀਤੀ ਦੇ ਗਾਣੇ ਲਿਖੇ। ਸ਼ੌਂਕ ਪੈਂਦਾ ਬਚਪਨ ਤੋਂ। ਕਾਫੀ ਸਮਾਂ ਪਹਿਲਾਂ ਜਦੋਂ ਇਹਨਾਂ ਨਾਲ ਵਾਰਤਾਲਾਪ ਹੋਇਆ ਸੀ ਤੇ ਕਾਫੀ ਇਹਨਾਂ ਨੇ ਗਾਣੇ ਸੁਣਾਏ, ਸਾਡਾ ਜੀ ਲਵਾ ਰੱਖਿਆ ਸੀ ਸ਼ੰਭੂ ਖਨੌਰੀ ਬਾਰਡਰ ਤੇ। ਤੇ ਸੋ ਕਿਵੇਂ ਦੀ ਲੱਗੀ ਅੱਜ ਦੀ ਇੰਟਰਵਿਊ, ਵੱਧ ਤੋਂ ਵੱਧ ਸ਼ੇਅਰ ਕਰਿਓ ਇਸ ਵੀਡੀਓ ਨੂੰ, ਕਮੈਂਟਾਂ ਦੇ ਵਿੱਚ ਜਰੂਰ ਦੱਸਿਓ। ਜੇ ਨਵੇਂ ਜੁੜੇ ਹੋ bhullar tv ਦੇ ਨਾਲ ਫੋਲੋ ਕਰ ਲਓ ਇਸ ਚੈਨਲ ਨੂੰ। ਮੈਂ ਹਾਂ ਸੁਖਵਿੰਦਰ ਸਿੰਘ, ਕੈਮਰਾਮੈਨ ਕੁਲਦੀਪ ਦੇ ਨਾਲ।